ਤਾਂ ਇੱਕ ਵੱਡਾ ਸੁਰੰਗ ਹਾਦਸਾ ਹੋਇਆ ਹੈ, ਜਿੱਥੇ ਸੁਰੰਗ ਦੇ ਵਿੱਚ ਅਚਾਨਕ ਛੱਤ ਡਿੱਗ ਜਾਂਦੀ ਹੈ ਅਤੇ ਅੱਠ ਜ਼ਿੰਦਗੀਆਂ ਨੇ ਜਿਹੜੀਆਂ ਉਹ ਇਸ ਸੁਰੰਗ ਦੇ ਵਿੱਚ ਫਸ ਜਾਂਦੀਆਂ ਨੇ। ਤਾਂ ਵੱਡਾ ਹਾਦਸਾ ਹੋਇਆ ਏ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਪੰਜਾਬ ਦੇ ਨਾਲ ਵੀ ਸੰਬੰਧਿਤ ਦੱਸਿਆ ਜਾ ਰਿਹਾ ਹੈ। ਤਾਂ ਸੁਰੰਗ ਦੀ ਉਸਾਰੀ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ ਸੀ, ਤਾਂ ਅਚਾਨਕ ਹੀ ਛੱਤ ਡਿੱਗ ਜਾਂਦੀ ਹੈ ਅਤੇ ਅੱਠ ਵਿਅਕਤੀ ਮਲਬੇ ਦੇ ਵਿੱਚ ਫਸ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਚਾਰ ਮਜ਼ਦੂਰ ਨੇ, ਦੋ ਆਪਰੇਟਰ ਨੇ ਅਤੇ ਦੋ ਇੰਜੀਨੀਅਰ ਦੱਸੇ ਜਾ ਰਹੇ ਨੇ। ਤਾਂ ਇਹਨਾਂ ਵਿਅਕਤੀਆਂ ਦੇ ਵਿੱਚ ਤਰਨ ਤਾਰਨ ਦਾ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਵਿਅਕਤੀ ਵੀ ਸ਼ਾਮਿਲ ਹੈ, ਜਿਹੜਾ ਵੀਹ ਦਿਨ ਪਹਿਲਾਂ ਛੁੱਟੀ ਕੱਟ ਕੇ ਵਾਪਸ ਆਪਣੇ ਕੰਮ ਤੇ ਪਰਤਿਆ ਸੀ। ਤਾਂ ਪੂਰੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇਲੰਗਾਨਾ ਦੇ ਵਿੱਚ ਇਹ ਪੂਰਾ ਹਾਦਸਾ ਜਿਹੜਾ ਉਹ ਵਾਪਰਿਆ ਹੈ, ਜਿੱਥੇ ਸ਼੍ਰੀ ਸੈਲਮ ਲੈਫਟ ਬੈਂਕ ਨਹਿਰ ਪ੍ਰੋਜੈਕਟ ਦੀ ਸੁਰੰਗ ਦੇ ਇੱਕ ਹਿੱਸੇ ਵਿੱਚ ਛੱਤ ਡਿੱਗਣ ਕਰਕੇ ਅੰਦਰ ਇੰਜੀਨੀਅਰ ਅਤੇ ਮਜ਼ਦੂਰ ਨੇ ਜਿਹੜੇ ਉਹ ਫਸ ਗਏ ਨੇ। ਰਾਹਤ ਅਤੇ ਬਚਾਅ ਕਾਰਜ ਜਾਰੀ ਹੈ। ਤਾਂ ਨਾਗਰ ਕੁਰਨੂਲ ਜ਼ਿਲ੍ਹੇ ਦੇ ਵਿੱਚ ਹਾਦਸਾ ਹੋਇਆ ਹੈ, ਜਿੱਥੇ ਮੌਕੇ ਦੇ ਉੱਤੇ ਕੱਲ੍ਹ ਤੋਂ ਹੀ ਬਚਾਅ ਆਪਰੇਸ਼ਨ ਆ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਫਸੇ ਗਏ ਲੋਕਾਂ ਨੂੰ ਉਹਨਾਂ ਦਾ ਨਾਮ ਲੈ ਕੇ ਆਵਾਜ਼ ਮਾਰੀ ਜਾ ਰਹੀ ਹੈ, ਹਾਲਾਂਕਿ ਦੂਜੇ ਪਾਸੇ ਤੋਂ ਕੋਈ ਵੀ ਜਵਾਬ ਨਹੀਂ ਮਿਲ ਰਿਹਾ। ਹਾਦਸਾ ਸ਼ਨੀਵਾਰ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਹੋਇਆ ਅਤੇ ਬਚਾਅ ਕਰਮਚਾਰੀ ਹੁਣ ਤੱਕ ਸੁਰੰਗ ਦੇ ਤੇਰ੍ਹਵੇਂ ਕਿਲੋਮੀਟਰ ਤੱਕ ਅੰਦਰ ਚਲੇ ਗਏ ਨੇ। ਹਾਦਸਾ ਇੱਥੋਂ ਕੁਝ ਦੂਰੀ ਤੇ ਹੋਇਆ ਹੈ। ਹਾਦਸੇ ਵਾਲੀ ਥਾਂ ਦੇ ਉੱਤੇ ਬਚਾਅ ਅਭਿਆਨ ਆ ਜਿਹੜਾ ਉਹ ਪਹੁੰਚ ਗਿਆ ਹੈ ਅਤੇ ਮਜ਼ਦੂਰਾਂ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਧਿਕਾਰਤ ਸੂਤਰਾਂ ਦੇ ਅਨੁਸਾਰ ਰਾਜ ਮੰਤਰੀ ਐਨ ਉੱਤਮ ਕੁਮਾਰ ਰੈੱਡੀ ਅਤੇ ਜੈ ਕ੍ਰਿਸ਼ਨ ਰਾਓ ਬਚਾਅ ਕਾਰਜਾਂ ਦੀ ਨਿਗਰਾਨੀ ਦੇ ਲਈ ਮੌਕੇ ਤੇ ਰਵਾਨਾ ਹੋ ਗਏ ਨੇ। ਸੂਤਰਾਂ ਹਵਾਲੇ ਤੋਂ ਇਹ ਜਾਣਕਾਰੀ ਵੀ ਆ ਸਾਹਮਣੇ ਆਈ ਹੈ ਕਿ ਬਚਾਅ ਕਰਮਚਾਰੀਆਂ ਨੂੰ ਲੋਹੇ, ਚਿੱਕੜ ਅਤੇ ਸੀਮਿੰਟ ਦੇ ਬਲਾਕਾਂ ਨਾਲ ਭਰੇ ਮਲਬੇ ਨੂੰ ਸਾਫ਼ ਕਰਨਾ ਪਵੇਗਾ। ਇਸ ਤੋਂ ਬਾਅਦ ਹੀ ਮਜ਼ਦੂਰਾਂ ਤੱਕ ਪਹੁੰਚਿਆ ਜਾ ਸਕਦਾ ਹੈ। ਰਾਹਤ ਅਤੇ ਬਚਾਅ ਆਪਰੇਸ਼ਨ ਵਾਲੀ ਟੀਮ ਸੁਰੰਗ ਦੇ ਤੇਰ੍ਹਵੇਂ ਕਿਲੋਮੀਟਰ ਤੱਕ ਅੰਦਰ ਪਹੁੰਚ ਗਈ ਹੈ, ਜਿੱਥੇ ਹਾਦਸਾ ਹੋਇਆ ਸੀ। ਉਸ ਥਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ ਅਤੇ ਜਿੱਥੇ ਸ਼ਨੀਵਾਰ ਨੂੰ ਸੁਰੰਗ ਦੇ ਵਿੱਚ ਬੋਰਿੰਗ ਮਸ਼ੀਨ ਆਖਰੀ ਵਾਰ ਰੱਖੀ ਗਈ ਸੀ, ਤਾਂ ਉੱਥੇ ਅੱਠ ਵਿਅਕਤੀ ਨੇ ਜਿਹੜੇ ਉਹ ਫਸ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਦੋ ਆਪਰੇਟਰ ਦੱਸੇ ਜਾ ਰਹੇ ਨੇ, ਦੋ ਇੰਜੀਨੀਅਰ ਦੱਸੇ ਜਾ ਰਹੇ ਨੇ ਅਤੇ ਚਾਰ ਮਜ਼ਦੂਰ ਨੇ ਜਿਹੜੇ ਉਹ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਛੇ ਵਿਅਕਤੀ ਨੇ ਜਿਹੜੇ ਉਹ ਜੈ ਪ੍ਰਕਾਸ਼ ਆਈਸੋਟੇਟਸ ਦੇ ਕਰਮਚਾਰੀ ਨੇ ਅਤੇ ਦੋ ਅਮਰੀਕੀ ਕੰਪਨੀ ਦੇ ਕਰਮਚਾਰੀ ਵੀ ਦੱਸੇ ਜਾ ਰਹੇ ਨੇ। ਤਾਂ ਵਿਦੇਸ਼ੀ ਨਾਗਰਿਕ ਨੇ ਜਿਹੜੇ ਉਹ ਵੀ ਇਸ ਸੁਰੰਗ ਦੇ ਵਿੱਚ ਫਸੇ ਹੋਏ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਨੀਵਾਰ ਨੂੰ ਫੋਨ ਕਰਕੇ ਤੇਲੰਗਾਨਾ ਦੇ ਮੁੱਖ ਮੰਤਰੀ ਏ ਰੇਵੰਤ ਰੈੱਡੀ ਨੂੰ ਬਚਾਅ ਅਤੇ ਕਾਰਜਾਂ ਲਈ ਕੇਂਦਰ ਤੋਂ ਹਰ ਸੰਭਵ ਸਹਾਇਤਾ ਕਰਨ ਦਾ ਭਰੋਸਾ ਦਿੱਤਾ ਸੀ। ਤਾਂ ਰੈਸਕਿਊ ਆਪਰੇਸ਼ਨ ਦੇ ਵਿੱਚ ਐਨਡੀਆਰਐਫ, ਐਸਡੀਆਰਐਫ, ਫੌਜ ਦੇ ਕਰਮਚਾਰੀ ਅਤੇ ਕੰਪਨੀ ਦੇ ਕਰਮਚਾਰੀ ਨੇ ਜਿਹੜੇ ਉਹ ਲੱਗੇ ਹੋਏ ਨੇ। ਇਹ ਵੀ ਗੱਲ ਜ਼ਿਕਰਯੋਗ ਹੈ ਕਿ ਉਸਾਰੀ ਦਾ ਕੰਮ ਆ ਜਿਹੜਾ ਉਹ ਮੁ- ਮੁੜ ਤੋਂ ਸ਼ੁਰੂ ਹੋਣ ਤੋਂ ਬਾਅਦ ਸ਼ਨੀਵਾਰ ਸਵੇਰੇ ਪਹਿਲੀ ਸ਼ਿਫਟ ਦੇ ਵਿੱਚ ਪੰਜਾਹ ਵਿਅਕਤੀ ਨੇ ਜਿਹੜੇ ਉਹ ਸੁਰੰਗ ਦੇ ਅੰਦਰ ਗਏ ਸੀ। ਇਸ ਦੌਰਾਨ ਅਚਾਨਕ ਸੁਰੰਗ ਦੀ ਛੱਤ ਡਿੱਗ ਜਾਂਦੀ ਹੈ, ਲੇਕਿਨ ਉਦੋਂ ਤੱਕ ਕੁਝ ਲੋਕ ਨੇ ਜਿਹੜੇ ਉਹ ਸੁਰੰਗ ਦੇ ਸਾਢੇ ਤੇਰਾਂ ਕਿਲੋਮੀਟਰ ਅੰਦਰ ਚਲੇ ਗਏ ਸੀ। ਤਾਂ ਬੋਰਿੰਗ ਮਸ਼ੀਨ ਤੋਂ ਅੱਗੇ ਦੋ ਇੰਜੀਨੀਅਰਾਂ ਸਮੇਤ ਅੱਠ ਮੈਂਬਰ ਨੇ ਜਿਹੜੇ ਉਹ ਫਸ ਗਏ ਨੇ, ਜਦਕਿ ਬਿਆਲੀ ਹੋਰ ਨੇ ਜਿਹੜੇ ਉਹ ਸੁਰੰਗ ਦੇ ਬਾਹਰੀ ਗੇਟ ਵੱਲ ਭੱਜ ਕੇ ਬਾਹਰ ਆ ਗਏ। ਤਾਂ ਜਦੋਂ ਇਹ ਹਿੱਸਾ ਖਿਸਕਿਆ ਤਾਂ ਬਾਕੀ ਦੇ ਜਿਹੜੇ ਬਿਆਲੀ ਲੋਕ ਸੀ ਜਿਹੜੇ ਉਸ ਹਾਦਸੇ ਤੋਂ ਬਚ ਗਏ, ਤਾਂ ਉਹਨਾਂ ਨੇ ਫੌਰਨ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਸੁਰੰਗ ਵਿੱਚੋਂ ਬਾਹਰ ਨਿਕਲ ਆਏ। ਤਾਂ ਪੰਜਾਬ ਦੇ ਤਰਨ ਤਾਰਨ ਦਾ ਗੁਰਪ੍ਰੀਤ ਸਿੰਘ ਵੀ ਇਸ ਹਾਦਸੇ ਦੇ ਵਿੱਚ ਫਸ ਗਿਆ ਏ, ਜਿਹੜਾ ਵੀਹ ਦਿਨ ਪਹਿਲਾਂ ਹੀ ਛੁੱਟੀ ਤੋਂ ਵਾਪਸ ਆਪਣੇ ਕੰਮ ਤੇ ਪਰਤਿਆ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹ ਰੈਸਕਿਊ ਆਪਰੇਸ਼ਨ ਕਿੰਨਾ ਲੰਬਾ ਸਮਾਂ ਹੋਰ ਚੱਲਦਾ ਏ।